ਗੁਰਬਾਣੀ ਦਾ ਫਰਮਾਨ ਹੈ, ਜੋ ਦੀਸੈ ਗੁਰ ਸਿੱਖੜਾ ਤਿਸ ਨਿਵ ਨਿਵ ਲਾਗੋ ਆਏ ਜੀਉ। ਕਹਿੰਦੇ ਜੇ ਕਿ ਗੁਰੂ ਕਾ ਪਿਆਰਾ ਮਿਲ ਜਾਵੇ, ਉਹਨੂੰ ਨਿਵ ਨਿਵ ਕੇ ਉਹਦਾ ਕਹਿੰਦੇ ਮਾਣ ਸਤਿਕਾਰ ਕਰਨਾ ਚਾਹੀਦਾ। ਗੁਰਬਾਣੀ ਦਾ ਕਹਿੰਦੇ ਫਰਮਾਨ ਹੈ, ਸਿੱਖ ਕੌਮ ਤਲਵਾਰ ਚੋਂ ਹੋਈ ਪੈਦਾ, ਤੇਗਾਂ ਖਾਧੀਆਂ ਨੇ, ਤੇਗਾਂ ਮਾਰੀਆਂ ਨੇ, ਲਾਲ ਲਹੂ ਵਿੱਚ ਰੰਗ ਕੇ ਲਾਲ ਕੱਪੜੇ ਚੋਲੇ ਪਹਿਨੇ ਸ਼ਹੀਦਾਂ ਲਲਾਰੀਆਂ ਨੇ। ਸਿੱਖ ਕੌਮ ਨੇ ਦੇਸ਼ ਦੇ ਪੰਥ ਦੇ ਲਈ ਜਾਨਾਂ ਵਾਰਨੇ ਕਰ ਕਰ ਵਾਰੀਆਂ ਨੇ, ਮੁਫਤੋਂ ਮੁਫਤ ਤੇ ਮੰਗ ਕੇ ਨਹੀਂ ਲਈਆਂ, ਲਈਆਂ ਸਿਰਾਂ ਦੇ ਨਾਲ ਸਰਦਾਰੀਆਂ ਨੇ। ਕਹਿੰਦੇ ਜਦੋਂ ਕਹਿੰਦੇ ਸਟੇਸ਼ਨ ਤੇ ਗਏ, ਸਟੇਸ਼ਨ ਬਾਬੂ ਕਹਿੰਦਾ ਵੀ ਗੱਡੀ ਇੱਥੇ ਨਹੀਂ ਰੁਕੇਗੀ। ਕਹਿੰਦੇ ਗੁਰੂ ਕੇ ਪਿਆਰੇ ਕਹਿੰਦੇ ਬਾਬੂ ਜੀ ਪੰਜ ਮਿੰਟ ਵਾਸਤੇ ਗੱਡੀ ਰੋਕ ਦਿਓ, ਅਸੀਂ ਹੋਰ ਕੁਝ ਨਹੀਂ ਕਰਦੇ। ਪਰ ਕਹਿੰਦੇ ਸਟੇਸ਼ਨ ਵਾਲਾ ਬਾਬੂ ਕਹਿੰਦਾ ਵੀ ਮੈਨੂੰ ਪਿੱਛੋਂ ਆਰਡਰ, ਟ੍ਰੇਨ ਜਿਹੜੀ ਇੱਥੇ ਬਿਲਕੁਲ ਨਹੀਂ ਰੁਕੇਗੀ। ਹੁਣ ਕਹਿੰਦੇ ਪ੍ਰਤਾਪ ਸਿੰਘ ਤੇ ਕਰਮ ਸਿੰਘ, ਜਿਵੇਂ ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ, ਗੁਰੂ ਕੇ ਪਿਆਰੇ ਜਦੋਂ ਅਰਦਾਸ ਕਰ ਲੈਂਦੇ ਨੇ ਅਰਦਾਸ, ਫਿਰ ਪਿੱਛੇ ਨਹੀਂ ਹਟਦੇ। ਕਹਿੰਦੇ ਇਹਨਾਂ ਨੂੰ ਫਿਰ ਯਾਦ ਆਇਆ ਵੀ ਅਰਦਾਸਾਂ ਸੋ ਚੁੱਕੇ ਹਾਂ, ਕਹਿੰਦੇ ਹੁਣ ਭਾਵੇਂ ਕਿਵੇਂ ਵੀ ਹੋਵੇ ਗੱਡੀ ਰੋਕੀ ਜਾਵੇਗੀ। ਕਹਿੰਦੇ ਕਰਮ ਸਿੰਘ ਤੇ ਪ੍ਰਤਾਪ ਸਿੰਘ ਆਪਣਾ ਜੱਥਾ ਲਾ ਕੇ ਕਹਿੰਦੇ ਇਸ ਰੇਲਵੇ ਸਟੇਸ਼ਨ ਦੇ ਵਿੱਚ ਆ ਗਏ ਨੇ, ਕਹਿੰਦੇ ਲਾਈਨ ਦੇ ਵਿੱਚ ਆ ਗਏ ਨੇ। ਇਧਰੋਂ ਚੀਕਾਂ ਮਾਰਦਾ ਇੰਜਣ ਅੱਗੇ ਵਧਦਾ ਜਾ ਰਿਹਾ, ਇਧਰੋਂ ਕਹਿੰਦੇ ਛਾਲਾਂ ਮਾਰ ਮਾਰ ਕੇ ਕਹਿੰਦੇ ਗੁਰੂ ਕੇ ਪਿਆਰੇ ਕਹਿੰਦੇ ਉਸ ਰੇਲ ਦੇ ਮੋਹਰੇ ਲੰਮੇ ਪੈ ਗਏ। ਕਹਿੰਦੇ ਅੱਜ ਗੁਰੂ ਕਾ ਜਦੋਂ ਖਾਲਸਾ ਅੱਗੇ ਰੁੜ ਗਿਆ, ਕਹਿੰਦੇ ਹਜ਼ਾਰਾਂ ਪ੍ਰਾਣੀ, ਹਜ਼ਾਰਾਂ ਗੁਰੂ ਕੇ ਪਿਆਰੇ ਇਸ ਰੇਲ ਦੇ ਹੇਠਾਂ ਕੁਚਲੇ ਗਏ, ਸ਼ਹੀਦੀ ਪ੍ਰਾਪਤ ਕਰ ਗਏ। ਕਹਿੰਦੇ ਖਾਲਸਿਆਂ ਦੀ ਮਿੱਝ ਲੱਗ ਕੇ ਤੇ ਕਹਿੰਦੇ ਗੱਡੀ ਫਿਰ ਰੁਕ ਗਈ। ਕਹਿੰਦੇ ਗੋਰੇ ਨੂੰ ਗੱਡੀ ਰੋਕਣੀ ਪਈ। ਜਿਹੜੇ ਕਹਿੰਦੇ ਸਿੰਘ ਜਿਉਂਦੇ ਸਨ, ਚੜ੍ਹਦੀ ਕਲਾ ਵਿੱਚ ਸਿੰਘ ਸਨ, ਉਹਨਾਂ ਨੇ ਕਹਿੰਦੇ ਗੁਰੂ ਕੇ ਪਿਆਰੇ ਨੂੰ ਜਲ ਪਾਣੀ ਛਕਾਉਣਾ ਕੀਤਾ। ਕਹਿੰਦੇ ਫਿਰ ਮਜਬੂਰ ਹੋ ਕੇ ਗੋਰੀ ਸਰਕਾਰ ਨੂੰ ਕਹਿੰਦੇ ਗੁਰੂ ਕੇ ਬਾਗ ਦੀਆਂ ਚਾਬੀਆਂ ਦੇਣੀਆਂ ਪਈਆਂ। ਮੇਰੇ ਕਹਿਣ ਦਾ ਮਤਲਬ, ਜਦੋਂ ਗੁਰੂ ਕੇ ਪਿਆਰੇ ਅਰਦਾਸਾਂ ਕਰ ਲੈਂਦੇ ਨੇ ਫਿਰ ਪਿੱਛੇ ਨਹੀਂ ਹਟਦੇ, ਗੁਰੂ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਉਸ ਵਕਤ ਇਹ ਜਿਹੜਾ ਪੰਜਾ ਸਾਹਿਬ ਦਾ ਸਾਕਾ ਹੋਇਆ, ਕਹਿੰਦੇ ਸਾਰੀ ਦੁਨੀਆ ਨੂੰ ਇਸ ਨੇ ਕਹਿੰਦੇ ਝੰਜੋੜ ਕੇ ਰੱਖ ਦਿੱਤਾ। ਤੇ ਕਹਿੰਦੇ ਉਸ ਵਕਤ ਗੋਰਿਆਂ ਨੂੰ ਹਿੰਦੁਸਤਾਨ ਵਿੱਚੋਂ ਜਾਂ ਬਾਹਰ ਜਾਣ ਵਾਸਤੇ ਕਹਿੰਦੇ ਗੁਰੂ ਕੇ ਪਿਆਰੇ ਨੇ ਮਜਬੂਰ ਕਰ ਦਿੱਤਾ। ਇਹ ਹੈ ਗੁਰੂ ਕੇ ਬਾਗ ਦਾ ਮੋਰਚਾ, ਜਿਹੜੇ ਗੁਰਧਾਮਾਂ ਨੂੰ ਇੰਨੀਆਂ ਕਸ਼ਟਾਂ ਦੇ ਨਾਲ ਸਾਡੇ ਵੱਡ ਵਡੇਰਿਆਂ ਨੇ ਉਹਨਾਂ ਦੀ ਕਮਾਈ ਦੇ ਸਦਕਾ ਅੱਜ ਆਪਾਂ ਜਿਹੜੇ ਗੁਰੂ ਕੇ ਗੁਰਧਾਮ ਨੇ ਉਹਨਾਂ ਦੇ ਦਰਸ਼ਨ ਦਿਦਾਰੇ ਕਰ ਰਹੇ ਹਾਂ। ਉਹਨਾਂ ਦੀਆਂ ਕੁਰਬਾਨੀਆਂ ਦੇ ਸਦਕਾ ਸਾਨੂੰ ਅੱਜ ਦਰਸ਼ਨ ਦਿਦਾਰੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਹੋ ਰਹੇ ਨੇ। ਉਹਨਾਂ ਦੀ ਕਮਾਈ ਦਾ ਧਿਆਨ ਕਰਕੇ ਸਾਰੀ ਸੰਗਤ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਗੁਰੂ ਕੇ ਪਿਆਰਿਆਂ ਦਾ ਪਵਿੱਤਰ ਇਤਿਹਾਸ ਬੋਲਦਿਆਂ ਹੋਇਆਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ, ਕਿਉਂਕਿ ਪੂਰਿਆਂ ਦਾ ਇਤਿਹਾਸ ਹੈ, ਅਧੂਰੇ ਬੋਲ ਨਹੀਂ ਸਕਦੇ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ, ਅੱਗੇ ਤੋਂ ਸਤਿਗੁਰ ਸੱਚੇ ਪਾਤਸ਼ਾਹ ਸਮੱਤ ਬਖਸ਼ਣ। ਸੰਗਤ ਦਾ ਧੰਨਵਾਦ। ਕੋਟਾਨ ਕੋਟ ਸ਼ੁਕਰ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਜਿਨ੍ਹਾਂ ਨੇ ਕਿਰਪਾ ਕਰਕੇ ਜਿਹੜਾ ਇਹ ਪ੍ਰਸੰਗ ਸੰਗਤਾਂ ਦੇ ਨਾਲ ਸਾਂਝਾ ਕਰਵਾਇਆ। ਸਾਰੀ ਸੰਗਤ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।